ਪੰਜਾਬ ਵਿੱਚ ਹੋਈਆਂ ਲੋਕ ਸਭਾ ਦੀਆਂ ਚੋਣਾਂ ਦੌਰਾਨ ਹਲਕਾ ਹੁਸ਼ਿਆਰਪੁਰ ਤੋਂ ਆਪ ਦੇ ਉਮੀਦਵਾਰ ਡਾਕਟਰ ਰਾਜਕੁਮਾਰ ਚੱਬੇਵਾਲ ਦੀ ਹੋਈ ਸ਼ਾਨਦਾਰ ਜਿੱਤ ਤੋਂ ਬਾਅਦ ਹੁਸ਼ਿਆਰਪੁਰ ਅਧੀਨ ਆਉਂਦੇ ਹਲਕਿਆਂ ਵਿੱਚ ਖੁਸ਼ੀ ਦਾ ਮਾਹੌਲ ਹੈ। ਫਗਵਾੜਾ ਦੀ ਅਗਰ ਗੱਲ ਕਰੀਏ ਤਾਂ ਫਗਵਾੜਾ ਵਿੱਚ ਡਾਕਟਰ ਰਾਜਕੁਮਾਰ ਚੱਬੇਵਾਲ ਦੀ ਜਿੱਤ ਦਾ ਜਸ਼ਨ ਆਪ ਪਾਰਟੀ ਦੇ ਨੇਤਾਵਾਂ ਤੇ ਵਰਕਰਾਂ ਦੇ ਨਾਲ-ਨਾਲ ਇਲਾਕੇ ਵਾਸੀਆਂ ਦੇ ਸਿਰ ਚੜ੍ਹ ਬੋਲ ਰਿਹਾ ਹੈ, ਜਿਸ ਦਾ ਅੰਦਾਜ਼ਾ ਇਸ ਗੱਲ ਤੋਂ ਲਗਾਇਆ ਜਾ ਸਕਦਾ ਹੈ ਕਿ ਫਗਵਾੜਾ ਵਿਖੇ ਵੱਖ-ਵੱਖ ਥਾਵਾਂ ਤੇ ਲੱਡੂ ਵੰਡ ਕੇ ਢੋਲ ਦੀ ਥਾਪ ਤੇ ਨੱਚ ਟੱਪ ਕੇ ਖੁਸ਼ੀ ਮਨਾਈ ਜਾ ਰਹੀ ਹੈ। ਫਗਵਾੜਾ ਦੇ ਮਹੱਲਾ ਚਾਚੋਕੀ ਕਲੋਨੀ ਵਿਖੇ ਆਪ ਨੇਤਾ ਚਮਨ ਲਾਲ, ਨਵਜੋਤ ਸਿੰਘ ਅਤੇ ਸਰਬਜੀਤ ਦੀ ਅਗਵਾਈ ਹੇਠ ਡਾਕਟਰ ਰਾਜਕੁਮਾਰ ਚੱਬੇਵਾਲ ਦੀ ਜਿੱਤ ਤੋਂ ਬਾਅਦ ਲੱਡੂ ਵੰਡੇ ਗਏ, ਜਿਸ ਵਿੱਚ ਵਿਸ਼ੇਸ਼ ਤੌਰ ਤੇ ਹਲਕਾ ਇੰਚਾਰਜ ਸਰਦਾਰ ਜੋਗਿੰਦਰ ਸਿੰਘ ਮਾਨ ਅਤੇ ਹਰੀਸ਼ ਪਾਠਕ ਨੇ ਸ਼ਿਰਕਤ ਕੀਤੀ, ਜਿਨ੍ਹਾਂ ਦਾ ਮਹੱਲਾ ਵਾਸੀਆਂ ਨੇ ਫੁੱਲਾਂ ਦੇ ਹਾਰ ਪਾ ਕੇ ਨਿੱਘਾ ਸਵਾਗਤ ਕੀਤਾ। ਇਸ ਦੌਰਾਨ ਜਿੱਥੇ ਅਰਦਾਸ ਕਰਨ ਉਪਰੰਤ ਸਰਦਾਰ ਮਾਨ ਨੇ ਲੱਡੂ ਵੰਡੇ, ਉੱਥੇ ਹੀ ਇੱਕ ਦੂਸਰੇ ਦਾ ਮੂੰਹ ਵੀ ਮਿੱਠਾ ਕਰਵਾਇਆ। ਇਸ ਮੌਕੇ ਸਰਦਾਰ ਮਾਨ ਨੇ ਕਿਹਾ ਕਿ ਡਾਕਟਰ ਰਾਜਕੁਮਾਰ ਚੱਬੇਵਾਲ ਦੀ ਜਿੱਤ 'ਚ ਫਗਵਾੜਾ ਦੇ ਵੋਟਰਾਂ ਦਾ ਅਹਿਮ ਯੋਗਦਾਨ ਹੈ, ਜਿਸ ਲਈ ਉਹ ਸਮੂਹ ਫਗਵਾੜਾ ਵਾਸੀਆਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਨੇ।
ਮੈਂ 34 ਵਾਰਡ ਦਾ ਵਿਖੇ ਬੈਠਾ ਔਰ ਜਿੱਤ ਦੀਆਂ ਲੱਡੂਆਂ ਦੀਆਂ ਖੁਸ਼ੀਆਂ ਮੇਰੇ ਘਰ ਕੱਲ੍ਹ ਤੋਂ ਹੀ ਜਿਹੜੇ ਲੱਡੂ ਵੰਡੇ ਜਾ ਰਹੇ ਨੇ ਔਰ ਅੱਜ ਚਾਰ ਪਿੰਡਾਂ ਜਾ ਕੇ ਹੁਣ 2 ਵਜੇ ਵੋਟ ਪੈਂਦੇ ਨੇ। ਉੱਥੇ ਸ਼ਹਿਰ ਦੇ ਮਹੱਲੇ ਮਹੱਲੇ ਵਿੱਚ ਲੋਕਾਂ ਨੇ ਇਸ ਮੁਹੱਲੇ ਵਿੱਚੋਂ 34 ਵਾਰਡ ਤੋਂ ਬੜੀ ਥੰਪਿੰਗ ਮੈਜੋਰਟੀ ਨਾਲ ਅਸੀਂ ਜਿੱਤੇ ਹਾਂ। ਮੁੰਡਾ ਨਵਜੋਤ ਤੇ ਚਮਨ ਲਾਲ ਜੀ ਮਾਨਿਆ, ਮੇਰੇ ਬਜ਼ੁਰਗ ਜਿਹੜੇ ਸਾਡੇ ਪ੍ਰਪੋਜ਼ ਕੈਂਡੀਡੇਟ ਹੈਗੇ ਆ ਕੌਂਸਲਰ ਦੇ, ਸਰਬਜੀਤ ਸਿੰਘ ਸਾਬੀ ਸਾਹਿਬ, ਉਹਨਾਂ ਦੇ ਸਾਰੇ ਸਾਥੀ ਜਿਨ੍ਹਾਂ ਨੇ ਮਹਾਰਾਣੀ ਭੈਣਾਂ, ਮੇਰੇ ਵੀਰ, ਸਭ ਸਾਡੇ ਵੋਟਰਸ ਤੇ ਸਪੋਰਟਰ ਨੇ ਕਾਰਪੋਰੇਸ਼ਨ ਦੇ ਇਲੈਕਸ਼ਨ ਦੇ ਵਿੱਚ ਸਾਡੇ ਯੋਗਦਾਨ ਪਾਉਣ ਲਈ ਔਰ ਚਮਨ ਲਾਲ ਸਾਹਿਬ ਨੂੰ ਆਪਣੇ ਇੰਨੇ ਮੁਹੱਲੇ ਵਿੱਚ ਨੇ ਉਹ ਬੜੀ ਕਰਨਗੇ। ਮੈਂ ਸਾਰੀ ਪ੍ਰੈਸ ਦਾ, ਕੋਈ ਮੇਰੇ ਕੋਲ ਗਲਤੀ ਵੀ ਹੋ ਸਕਦੀ ਹੈ, ਸਾਰੀ ਪ੍ਰੈਸ ਦਾ ਡਿਊਰਿੰਗ ਜਿਹੜੀ ਇਲੈਕਸ਼ਨ ਕਵਰੇਜ ਕੀਤੀ ਉਹਦਾ ਧੰਨਵਾਦੀ, ਸਾਡੇ ਵੋਟਰਸ ਦਾ ਧੰਨਵਾਦੀ, ਸਭ ਨੂੰ ਮੁਬਾਰਕਬਾਦ। ਵਾਹਿਗੁਰੂ ਜੀ ਕਾ ਖਾਲਸਾ।
ਉਧਰ ਸੀਨੀਅਰ ਆਪ ਨੇਤਾ ਚਮਨ ਲਾਲ ਨੇ ਵੀ ਸਮੂਹ ਵਾਰਡ ਵਾਸੀਆਂ ਅਤੇ ਸਰਦਾਰ ਮਾਨ ਦਾ ਧੰਨਵਾਦ ਕਰਦਿਆਂ ਇਸ ਜਿੱਤ ਲਈ ਡਾਕਟਰ ਰਾਜਕੁਮਾਰ ਚੱਬੇਵਾਲ ਤੇ ਸਰਦਾਰ ਮਾਨ ਨੂੰ ਹਾਰਦਿਕ ਵਧਾਈਆਂ ਦਿੱਤੀਆਂ। ਇਸ ਦੌਰਾਨ ਵੱਡੀ ਗਿਣਤੀ ਵਿੱਚ ਮੁਹੱਲਾ ਵਾਸੀ ਮੌਜੂਦ ਸਨ।
ਮੈਂ ਚਮਨ ਲਾਲ, ਵਾਰਡ ਨੰਬਰ 34, ਆਪਣਾ ਆਮ ਆਦਮੀ ਪਾਰਟੀ ਦੇ ਇੰਚਾਰਜ ਦੇ ਹਿਸਾਬ ਨਾਲ ਮੈਂ ਆਪਣੀ ਜੋ ਪੂਰੀ ਟੀਮ ਹੈ, ਇਹਨਾਂ ਦਾ ਬਹੁਤ ਧੰਨਵਾਦ ਕਰਦਾ ਹਾਂ, ਕਿਉਂਕਿ ਜੋ ਆਪਣੇ ਡਾਕਟਰ ਰਾਜਕੁਮਾਰ ਚੱਬੇਵਾਲ ਜੀ ਦਾ ਇਲੈਕਸ਼ਨ ਸੀਗਾ, ਉਸ ਦੇ ਸੰਬੰਧ ਵਿੱਚ ਮੇਰੀ ਪੂਰੀ ਟੀਮ ਨੇ, ਲੇਡੀਜ਼ ਜੈਂਟਸ ਨੇ, ਸਭ ਨੇ ਰਲ ਕੇ ਡੋਰ ਟੂ ਡੋਰ ਸਹਿਯੋਗ ਕੀਤਾ ਤੇ ਗੁਰੂ ਮਹਾਰਾਜ ਦੇ ਚਰਨਾਂ ਅੱਗੇ ਵੀ ਅਸੀਂ ਇਹੀ ਅਰਦਾਸ ਕੀਤੀ ਸੀ ਕਿ ਸੱਚੇ ਪਾਤਸ਼ਾਹ ਜੀ, ਜੋ ਰਾਜਕੁਮਾਰ ਚੱਬੇਵਾਲ ਜੀ ਹਨ, ਉਹ ਇੱਥੋਂ ਸਭ ਤੋਂ ਵੱਡੀ ਲੀਡ ਲੈ ਕੇ ਜਿੱਤਣ, ਕਿਉਂਕਿ ਇੱਥੇ ਦੇਖੋ ਸੋਮ ਪ੍ਰਕਾਸ਼ ਹੈ, ਦੋ ਵਾਰੀ ਅਸੀਂ ਐਮਐਲਏ ਬਣਾਇਆ, ਇੱਕ ਵਾਰੀ ਉਹਨੂੰ ਐਮਪੀ ਬਣਾਇਆ, ਪਰ ਫਿਰ ਵੀ ਅਸੀਂ ਉਹ ਇਹ ਸੱਚੇ ਪਾਤਸ਼ਾਹ ਅੱਗੇ ਅਰਦਾਸ ਕੀਤੀ ਹੈ, ਸਾਡੇ ਸੈਂਟਰ ਵਿੱਚ ਜਾ ਕੇ ਕੋਈ ਵੀ ਕਿਸੇ ਦਾ ਮਤਲਬ ਮੁੱਦਾ ਨਹੀਂ ਚੱਕਿਆ, ਤੇ ਇਸ ਲਈ ਅਸੀਂ ਚਾਹੁੰਦੇ ਸੀ ਕਿ ਸਾਡਾ ਕੋਈ ਨੁਮਾਇੰਦਾ ਐਸਾ ਬਣੇ ਕਿ ਜਿਹੜਾ ਸੈਂਟਰ ਵਿੱਚ ਸਾਡੀ ਜਾ ਕੇ ਆਵਾਜ਼ ਉਠਾਏ। ਪਰਮਾਤਮਾ ਨੇ ਉਹ ਸਾਡੀ ਗੱਲ ਸੁਣੀ ਆ। ਡਾਕਟਰ ਰਾਜਕੁਮਾਰ ਚੱਬੇਵਾਲ ਨੂੰ ਇੱਥੋਂ ਸਭ ਤੋਂ ਵੱਧ ਮੇਰੇ ਵਾਰਡ ਦੇ ਵਿੱਚੋਂ, ਖਾਸ ਕਰਕੇ 2 ਜੋ 3 ਨੰਬਰ ਵਾਰਡ ਸੀ, 250 ਵੋਟ ਇਹਨਾਂ ਸਾਰਿਆਂ ਨਾਲੋਂ ਜ਼ਿਆਦਾ ਆ, ਕੋਈ ਵੀ ਇਹਦੇ ਬਰਾਬਰ ਨਹੀਂ ਆ। ਸਭ ਤੋਂ ਜ਼ਿਆਦਾ ਵੋਟ ਪਾ ਕੇ ਇਹਨਾਂ ਨੂੰ ਸੰਗਤ ਨੇ ਜਿਤਾਇਆ।
ਇਸ ਤੋਂ ਇਲਾਵਾ ਫਗਵਾੜਾ ਦੇ ਮਹੱਲਾ ਪਲਾਹੀ ਗੇਟ ਵਿਖੇ ਵੀ ਆਪ ਵਰਕਰਾਂ ਅਤੇ ਸਮੂਹ ਮਹੱਲਾ ਵਾਸੀਆਂ ਵੱਲੋਂ ਲੱਕੀ ਸਰਬਟਾ ਦੀ ਅਗਵਾਈ ਵਿੱਚ ਭਗਵਾਨ ਵਾਲਮੀਕ ਮੰਦਰ ਵਿਖੇ ਡਾਕਟਰ ਰਾਜਕੁਮਾਰ ਚੱਬੇਵਾਲ ਦੀ ਹੋਈ ਸ਼ਾਨਦਾਰ ਜਿੱਤ ਦੀ ਖੁਸ਼ੀ ਵਿੱਚ ਲੱਡੂ ਵੰਡੇ ਗਏ, ਜਿਸ ਵਿੱਚ ਵਿਸ਼ੇਸ਼ ਤੌਰ ਤੇ ਆਪ ਦੇ ਹਲਕਾ ਫਗਵਾੜਾ ਦੇ ਇੰਚਾਰਜ ਸਰਦਾਰ ਜੋਗਿੰਦਰ ਸਿੰਘ ਮਾਨ ਦੇ ਬੇਟੇ ਹਰਜੀ ਮਾਨ ਨੇ ਸ਼ਿਰਕਤ ਕੀਤੀ, ਜਿਨ੍ਹਾਂ ਦਾ ਸਮੂਹ ਮਹੱਲਾ ਵਾਸੀਆਂ ਵੱਲੋਂ ਨਿੱਘਾ ਸਵਾਗਤ ਕੀਤਾ ਗਿਆ। ਇਸ ਦੌਰਾਨ ਜਿੱਥੇ ਸਮੂਹ ਆਪ ਵਰਕਰਾਂ ਨੇ ਹਰਜੀ ਮਾਨ ਦਾ ਮੂੰਹ ਮਿੱਠਾ ਕਰਵਾਇਆ, ਉੱਥੇ ਹੀ ਆਉਣ ਜਾਣ ਵਾਲੇ ਰਾਹਗੀਰਾਂ ਨੂੰ ਲੱਡੂ ਵੀ ਵੰਡੇ। ਆਪਣੇ ਸੰਬੋਧਨ ਵਿੱਚ ਹਰਜੀ ਮਾਨ ਨੇ ਕਿਹਾ ਕਿ ਡਾਕਟਰ ਰਾਜਕੁਮਾਰ ਚੱਬੇਵਾਲ ਦੀ ਜਿੱਤ ਸਮੂਹ ਪਾਰਟੀ ਵਰਕਰਾਂ ਤੇ ਵੋਟਰਾਂ ਦੀ ਜਿੱਤ ਹੈ। ਉਹਨਾਂ ਸਮੂਹ ਮਹੱਲਾ ਵਾਸੀਆਂ ਦਾ ਡਾਕਟਰ ਚੱਬੇਵਾਲ ਦੀ ਜਿੱਤ ਲਈ ਉਹਨਾਂ ਸਮੂਹ ਮਹੱਲਾ ਵਾਸੀਆਂ ਨੂੰ ਡਾਕਟਰ ਰਾਜਕੁਮਾਰ ਚੱਬੇਵਾਲ ਦੀ ਜਿੱਤ ਲਈ ਮੁਬਾਰਕਬਾਦ ਦਿੱਤੀ।
ਹਾਂਜੀ ਸਰ।
ਅੱਜ ਮਹੱਲਾ ਪਲਾਹੀ ਗੇਟ ਵਿਖੇ ਸਾਡੀ ਸਾਰੀ ਨੌਜਵਾਨ, ਜਿਹਨਾਂ ਨੂੰ ਕਹੂੰਗਾ, ਸਾਡੀ ਆਮ ਆਦਮੀ ਪਾਰਟੀ ਦੀ ਜਿਹੜੀ ਟੀਮ ਆ, ਲੱਕੀ ਸਰਬੱਟਾ ਜੀ, ਬੰਟੀ ਗਿੱਲ ਜੀ, ਜਤਿੰਦਰ ਖੰਡਾ ਜੀ, ਆਸ਼ੂ ਮੱਟੂ ਜੀ, ਉਹਨਾਂ ਦੇ ਨਾਲ ਰਾਜੀ ਜੀ ਤੇ ਸਾਰੇ ਮਹੱਲੇ ਦੇ ਪਤਵੰਤੇ ਸੱਜਣ, ਜਿਨ੍ਹਾਂ ਨਾਲ ਅੱਜ ਰਲ ਕੇ ਕੱਲ੍ਹ ਜਿਹੜੀ ਇਤਿਹਾਸਿਕ ਆਮ ਆਦਮੀ ਪਾਰਟੀ ਨੂੰ ਫਗਵਾੜੇ ਵਿੱਚ ਪਹਿਲੀ ਜਿੱਤ ਮਿਲੀ ਆ, ਡਾਕਟਰ ਰਾਜਕੁਮਾਰ ਸਾਹਿਬ ਜੀ ਅੱਜ ਲੋਕ ਸਭਾ ਅਸੈਂਬਲੀ ਤੋਂ ਹੁਸ਼ਿਆਰਪੁਰ ਤੋਂ ਜਿੱਤ ਕੇ ਅਸੀਂ ਇੱਥੋਂ ਭੇਜਿਆ ਫਗਵਾੜੇ ਤੋਂ, ਉਸ ਦੀ ਖੁਸ਼ੀ ਵਿੱਚ ਅੱਜ ਭਗਵਾਨ ਵਾਲਮੀਕ ਮਹਾਰਾਜ ਜੀ ਦਾ ਆਸ਼ੀਰਵਾਦ ਲੈ ਕੇ ਮਹੱਲੇ ਦੇ ਵਿੱਚ ਉਹਨਾਂ ਨੇ ਲੱਡੂਆਂ ਦੀ ਅੱਜ ਅਸੀਂ ਵੰਡ ਕੇ ਖੁਸ਼ੀ ਮਨਾਈ। ਮੈਂ ਸਾਰੇ ਹੀ ਫਗਵਾੜੇ ਵਾਸੀਆਂ ਦਾ, ਖਾਸ ਤੌਰ ਤੇ ਮਹੱਲਾ ਪਲਾਹੀ ਗੇਟ ਦਾ, ਪੂਰੇ ਫਗਵਾੜੇ ਦਾ, ਜਿਨ੍ਹਾਂ ਨੇ ਇੱਕ ਇੱਕ ਵੋਟ ਪਾ ਕੇ ਡਾਕਟਰ ਰਾਜਕੁਮਾਰ ਸਾਹਿਬ ਨੂੰ ਕਾਮਯਾਬ ਬਣਾਇਆ, ਸਰਦਾਰ ਜੋਗਿੰਦਰ ਸਿੰਘ ਮਾਨ ਦੀ ਆਮ ਆਦਮੀ ਪਾਰਟੀ ਦੀ ਪੂਰੀ ਫਗਵਾੜੇ ਦੀ ਟੀਮ ਲੀਡਰਸ਼ਿਪ ਨੂੰ ਆਪਣਾ ਭਰੋਸਾ ਜਤਾਇਆ। ਮੈਂ ਸਾਰੇ ਹੀ ਸ਼ਹਿਰ ਵਾਸੀਆਂ ਦਾ, ਫਗਵਾੜਾ ਵਾਸੀਆਂ ਦਾ ਆਪਣੇ ਦਿਲ ਦੀਆਂ ਗਹਿਰਾਈਆਂ ਤੋਂ ਤਹਿ ਦਿਲੋਂ ਰਿਣੀ ਹਾਂ ਤੇ ਮੈਂ ਸਿਰ ਨੀਵਾਂ ਕਰਕੇ ਨਿਉ ਕੇ ਸਾਰਿਆਂ ਦਾ ਧੰਨਵਾਦ ਕਰਦਾ। ਜੈ ਵਾਲਮੀਕੀ, ਹਰ ਹਰ ਵਾਲਮੀਕੀ।
ਇਸ ਦੌਰਾਨ ਲੱਕੀ ਸਰਬਟਾ ਨੇ ਜਿੱਥੇ ਡਾਕਟਰ ਰਾਜਕੁਮਾਰ ਚੱਬੇਵਾਲ ਅਤੇ ਹਰਜੀ ਮਾਨ ਨੂੰ ਜਿੱਤ ਲਈ ਮੁਬਾਰਕਬਾਦ ਦਿੱਤੀ, ਉੱਥੇ ਹੀ ਉਹਨਾਂ ਸਮੂਹ ਮਹੱਲਾ ਵਾਸੀਆਂ ਦੇ ਨਾਲ-ਨਾਲ ਵੋਟਰਾਂ ਤੇ ਸਪੋਰਟਰਾਂ ਦਾ ਵੀ ਧੰਨਵਾਦ ਕੀਤਾ, ਜਿਨ੍ਹਾਂ ਨੇ ਡਾਕਟਰ ਚੱਬੇਵਾਲ ਨੂੰ ਜਿਤਾਉਣ 'ਚ ਅਹਿਮ ਭੂਮਿਕਾ ਨਿਭਾਈ। ਇਸ ਦੌਰਾਨ ਸਮੂਹ ਮਹੱਲਾ ਵਾਸੀ ਮੌਜੂਦ ਸਨ।
ਅੱਜ ਮੁਹੱਲਾ ਪਲਾਹੀ ਗੇਟ ਦੇ ਵਿੱਚ ਜੋ ਲੋਕ ਸਭਾ ਅਸੈਂਬਲੀ ਦੀ ਚੋਣ ਹੋਈ ਸੀ, ਉਹਦੇ ਵਿੱਚ ਡਾਕਟਰ ਰਾਜਕੁਮਾਰ ਚੱਬੇਵਾਲ ਜੀ ਦੀ ਬਹੁਤ ਵੱਡੀ ਜਿੱਤ ਹੋਈ ਆ। ਉਸ ਖੁਸ਼ੀ ਦੇ ਵਿੱਚ ਸਰਦਾਰ ਹਰਨੂਰ ਸਿੰਘ ਜੀ ਹਰਜੀ ਮਾਨ, ਪਲਾਹੀ ਗੇਟ ਪਹੁੰਚੇ ਔਰ ਸਾਰੇ ਮੁਹੱਲਾ ਨਿਵਾਸੀਆਂ ਨੇ ਉਹਨਾਂ ਦਾ ਜ਼ੋਰ ਸ਼ੋਰ ਦੇ ਨਾਲ ਸਵਾਗਤ ਕੀਤਾ ਔਰ ਜੋ ਇਤਿਹਾਸਿਕ ਜਿੱਤ ਹੋਈ ਆ, ਉਸ ਦੀ ਖੁਸ਼ੀ ਦੇ ਵਿੱਚ ਲੱਡੂ ਵੰਡ ਕੇ ਭਗਵਾਨ ਵਾਲਮੀਕੀ ਮਹਾਰਾਜ ਜੀ ਦਾ ਆਸ਼ੀਰਵਾਦ ਪ੍ਰਾਪਤ ਕੀਤਾ ਗਿਆ। ਔਰ ਮੈਂ ਜਿੰਨੇ ਵੀ ਸਾਰੇ ਮੇਰੇ ਵੀਰ ਇੱਥੇ ਪਹੁੰਚੇ ਆ, ਮੈਂ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਵਾਂ ਔਰ ਸਾਰਿਆਂ ਨੂੰ ਡਾਕਟਰ ਰਾਜਕੁਮਾਰ ਚੱਬੇਵਾਲ ਜੀ ਦੀ ਜਿੱਤ ਦੀ ਬਹੁਤ ਬਹੁਤ ਵਧਾਈ ਦਿੰਦਾ ਵਾਂ ਔਰ ਸ਼ਹਿਰ ਵਾਸੀਆਂ ਦਾ ਬੜਾ ਧੰਨਵਾਦ ਕਰਦਾ ਵਾਂ, ਆਪਣੇ ਵੋਟਰਾਂ ਦਾ, ਸਪੋਰਟਰਾਂ ਦਾ, ਜਿਨ੍ਹਾਂ ਨੇ ਡਾਕਟਰ ਰਾਜਕੁਮਾਰ ਚੱਬੇਵਾਲ ਜੀ ਨੂੰ ਬਹੁਤ ਹੀ ਵੱਡੀ ਲੀਡ ਦੇ ਨਾਲ ਜੇਤੂ ਕਰਾਰ ਦਵਾਇਆ। ਜੈ ਭੀਮ, ਜੈ ਭਾਰਤ।